ਪਰ ਇੱਕ ਐਸੇ ਨੌਜਵਾਨ ਦੇ ਨਾਲ ਮਿਲਾਵਾਂਗੇ ਕਿ ਜਿਸ ਨੇ ਆਪਣੇ ਬਾਪ ਦਾ ਇੱਕ ਖਰੀਦਿਆ ਮੋਟਰਸਾਈਕਲ ਅੱਜ ਤੱਕ ਸੰਭਾਲ ਕੇ ਰੱਖਿਆ। ਸੰਨ ਉੱਨੀ ਸੌ ਸੱਤਰ ਦੇ ਵਿੱਚ ਲਾਂਚ ਹੁੰਦਾ ਵਾ ਰਾਜਦੂਤ G T X,
normal ਕਿੱਲ ਹੋ ਗਿਆ, ਠੀਕ ਹੈ। ਇਹ ਕਿੱਲ ਆਪਾਂ ਇਹਦੇ ਵਿੱਚ ਲਾ ਦਿੱਤਾ, ਠੀਕ ਹੈ ਜੀ। ਹੁਣ ਅਗਰ ਆਪਾਂ ਇਹਨੂੰ ਕਿੱਲ ਲਗਾ ਕੇ ਔਰ ਇਹ ਤੇਲ ਇਹਦਾ ਔਨ ਕਰਤਾ, ਠੀਕ ਹੈ, ਔਰ ਇਹਨੂੰ ਆਪਾਂ ਇਹ ਪਹਿਲੇ ਕਿੱਕ ਕਿੱਕ ਦੇ ਵਿੱਚ ਸਟਾਰਟ ਹੋ ਗਿਆ ਜੀ। ਸਭ ਤੋਂ ਵੱਡੀ ਗੱਲ ਇੱਕ ਹੈ ਕਿ ਜਿੱਦਾਂ ਅੱਜ ਕੱਲ੍ਹ ਲੋਕੀ ਮੋਟਰਸਾਈਕਲ ਨੂੰ ਤਾ- ਇਹ ਤਾਲੇ ਮਾਰ ਮਾਰ ਕੇ ਰੱਖਦੇ ਆ, ਲੋਕੀ ਲੈ ਜਾਂਦੇ ਆ। ਉਹ ਕਿਹੜਾ ਜ਼ਮਾਨਾ ਹੈ ਕਿ ਇਹ ਦੇਖ ਲਓ, ਕਿੱਲ ਨਾਲ ਸਟਾਰਟ ਹੁੰਦਾ ਸੀ, ਪਰ ਲੋਕੀ ਇਮਾਨਦਾਰ ਹੁੰਦੇ ਸੀ, ਕੋਈ ਨਹੀਂ ਖੜਦੇ ਸੀ, ਠੀਕ ਹੈ। ਅੱਜ ਕੱਲ੍ਹ ਦਾ ਮਾਹੌਲ ਤੁਹਾਨੂੰ ਪਤਾ ਹੀ ਹੈ ਕਿਹੋ ਜਿਹਾ ਹੋ ਗਿਆ ਵਾ, ਠੀਕ ਹੈ। ਤਾਲਾ ਤੋੜ ਕੇ ਵੀ ਲੋਕੀ ਲੈ ਜਾਂਦੇ ਆ।
G T S ਇੱਕ ਸੌ ਪਚੱਤਰ ਸੀਸੀ ਮੋਟਰਸਾਈਕਲ ਆ। ਤੁਸੀਂ ਦੇਖ ਸਕਦੇ ਹੋ ਇਹਦਾ ਸਾਈਜ਼ ਕਿੱਡਾ ਵਾ, ਸਾਈਜ਼ ਕਿੱਡਾ ਵਾ। ਤਾਂ ਜਦੋਂ ਨਿਕਲਦੇ ਨੇ ਲੈ ਕੇ ਤਾਂ ਲੋਕ ਖੜ ਖੜ ਕੇ ਦੇਖਦੇ ਨੇ,
ਕੋਈ ਮੋਟਰਸਾਈਕਲ ਪੁਰਾਣਾ ਹੁੰਦਾ ਕਿ ਇਹ ਦੇ ਦਈਏ ਤੇ ਨਵਾਂ ਲੈ ਆਈਏ, ਇਹ ਦੇ ਦਈਏ ਤੇ ਨਵਾਂ ਲੈ ਆਈਏ। ਪਰ ਇਹ ਸਾਡੇ ਪਿਤਾ ਜੀ ਜਿਹੜੇ ਹੈਗੇ ਨੇ, ਇਹ ਮੋਟਰਸਾਈਕਲ 'ਤੇ ਇਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਮਤਲਬ ਨੌਕਰੀ ਕਰਕੇ ਰਿਟਾਇਰ ਹੋਏ ਨੇ ਇਸੀ ਮੋਟਰਸਾਈਕਲ 'ਤੇ, ਠੀਕ ਹੈ। ਔਰ ਇੱਕ ਚੀਜ਼ ਹੋਰ ਹੈ, ਇਹ ਮੋਟਰਸਾਈਕਲ ਕਦੀ ਖਰਾਬ ਨਹੀਂ ਹੋਇਆ। ਪੂਰੇ ਭਰੋਸੇ ਦੇ ਨਾਲ ਮੋਟਰਸਾਈਕਲ ਨੂੰ ਲੈ ਕੇ ਜਾਂਦੇ ਰਹੇ ਨੇ ਤੇ ਪੂਰੇ ਭਰੋਸੇ ਦੇ ਨਾਲ ਮੋਟਰਸਾਈਕਲ ਉਹਨਾਂ ਨੂੰ ਘਰ ਲੈ ਕੇ ਆਉਂਦਾ ਰਿਹਾ ਵਾ। ਨਾ ਕਦੀ ਕੋਈ ਡਿੱਗੇ ਨੇ, ਨਾ ਕਦੀ ਮੋਟਰਸਾਈਕਲ ਸਲਿੱਪ ਹੋਇਆ, ਨਾ ਕੋਈ ਗੱਲ, ਨਾ ਕੋਈ ਬਾਤ। ਬਹੁਤ ਵਧੀਆ ਮੋਟਰਸਾਈਕਲ ਚੱਲਿਆ ਜੀ ਔਰ ਅੱਜ ਵੀ ਦੇਖ ਲਓ ਤੁਸੀਂ, ਬਿਲਕੁਲ ਨਵਿਆਂ ਵਰਗਾ ਮੋਟਰਸਾਈਕਲ ਹੈਗਾ ਹੈ।
ਕਦੇ ਕਿਸੇ ਨੇ ਮੁੱਲ ਨਹੀਂ ਪਾਇਆ ਕਿ ਭਾਈ ਇਹ ਵੇਚਣਾ ਹੀ ਇੰਨੇ ਦਾ ਵੇਚਣਾ ਜੇ।
ਬੜੇ ਲੋਕਾਂ ਨੇ ਡਿਮਾਂਡ ਕੀਤਾ ਜੀ ਸਾਨੂੰ ਦੇ ਦਿਓ ਜੀ, ਠੀਕ ਹੈ। ਕਈ ਵਾਰੀ Facebook 'ਤੇ ਪਿਛਲੇ ਸਾਲ ਜਿੱਦਾਂ ਪਾਇਆ ਹੈ ਤਾਂ ਔਨਲਾਈਨ ਲੋਕੀ ਵੀ ਕਹਿੰਦੇ ਡਿਮਾਂਡ ਕਰਨ ਲੱਗ ਪਏ ਕਿ ਸਾਨੂੰ ਦੇ ਦਿਓ ਜੀ, ਸਾਨੂੰ ਦੇ ਦਿਓ। ਹੁਣ ਸੜਕ 'ਤੇ ਲੈ ਕੇ ਚੱਲੀਦਾ, ਲੋਕੀ ਬੁਲਟ ਮੋਟਰਸਾਈਕਲ ਤੋਂ, ਠਾਰ ਮੋਟਰਸਾਈਕਲ ਤੋਂ ਉੱਤਰ ਉੱਤਰ ਕੇ ਆ ਕੇ, ਠਾਰ ਗੱਡੀਆਂ ਤੋਂ ਉੱਤਰ ਉੱਤਰ ਕੇ ਆ ਕੇ ਫੋਟੋਆਂ ਖਿਚਾਉਂਦੇ ਆ, ਠੀਕ ਹੈ। ਲਿਆਓ ਜੀ ਦੋ ਮਿੰਟ ਆਪਾਂ ਫੋਟੋ ਖਿਚਾ ਲਈਏ, ਆਪਾਂ ਝੂਟਾ ਲੈ ਲਈਏ। ਅਵਲ ਤੈਨੂੰ ਕਿਤੇ ਮਹੀਨੇ ਬਾਅਦ ਇੱਕ ਵਾਰੀ ਕੱਢੀਦਾ ਵਾ। ਉਹ ਜਦੋਂ ਕੱਢੀਦਾ ਨਾ ਤੇ ਦਸ ਮਿੰਟ ਵਾਸਤੇ ਅਗਰ ਜਾਈਦਾ ਘੁੰਮਣ ਫਿਰਨ ਤੇ ਇੱਕ ਘੰਟਾ ਲੱਗ ਜਾਂਦਾ ਆਉਂਦੇ ਆਉਂਦੇ।
ਦੇਖਿਆ ਕਿ ਛੋਟਾ ਬੱਚਾ ਚੌਦਾਂ ਪੰਦਰਾਂ ਸਾਲ ਦਾ ਬੱਚਾ ਵੀ ਚਲਾ ਸਕਦਾ ਜਿਹੜਾ।
ਹਾਂ, ਬਿਲ ਬਿਲਕੁਲ ਚਲਾ ਸਕਦਾ ਜੀ ਇਹਨੂੰ, ਠੀਕ ਹੈ। ਪਰ ਹਾਈ ਸਪੀਡ ਮੋਟਰਸਾਈਕਲ ਹੈ, ਠੀਕ ਹੈ, ਔਰ ਇਹਦੀ ਸਪੀਡ ਵੀ ਕਾਫੀ ਹੈ ਤੇ ਮਾਈਲੇਜ ਵੀ ਬਹੁਤ ਵਧੀਆ ਵਾ ਤੇ ਪੂਰੇ ਪਿਕਅਪ ਦੇ ਨਾਲ ਚੱਲਦਾ ਵਾ, ਠੀਕ ਹੈ। ਤੇ ਮੇਰੇ ਫਾਦਰ ਸਾਹਿਬ ਯਾਨੀ ਕਿ ਡਬਲ ਸਵਾਰੀ ਇਹਨੂੰ ਕਰਕੇ ਚੱਲਦੇ ਰਹੇ ਨੇ, ਉਹਨਾਂ ਦੇ ਨਾਲ ਇੱਕ ਗਨਮੈਨ ਵੀ ਚੱਲਦਾ ਰਿਹਾ ਮਗਰ ਬਹਿ ਕੇ ਇਸੀ ਮੋਟਰਸਾਈਕਲ 'ਤੇ।
ਮੈਂ ਨਾ ਤੁਹਾਨੂੰ ਦੱਸਦਾ ਵਾ, ਕਰੀਬ ਕਰੀਬ ਦੋ ਸਾਲ ਪਹਿਲੇ ਨਾ ਇਸ ਇਹਨੂੰ ਮੈਂ ਲੈ ਕੇ ਨਾ ਬਾਈਪਾਸ ਵਾਲੇ ਪਾਸੇ ਗਿਆ ਸੀ। ਇਹ ਸਕਾਰਪੀਓ ਦੇ ਇੱਕ ਬੰਦਾ ਨਿਕਲਦਾ ਵਾ, ਉਹ ਮੈਨੂੰ ਰੋਕਦਾ ਵਾ ਤੇ ਮੇਰੇ ਮੈਨੂੰ ਇਹਦੇ ਬਾਰੇ ਪੁੱਛਣਾ ਸ਼ੁਰੂ ਕਰ ਦਿੰਦਾ ਵਾ। ਤੇ ਮੈਂ ਕਿਹਾ, ਭਾਜੀ, ਮੈਨੂੰ ਇਹਦੇ ਬਾਰੇ ਜ਼ਿਆਦਾ ਨਹੀਂ ਪਤਾ ਹੈਗਾ, ਮੇਰੇ ਫਾਦਰ ਸਾਹਿਬ ਦਾ ਮੋਟਰਸਾਈਕਲ ਹੈ। ਕਹਿੰਦਾ, ਭਾਜੀ, ਵੇਚਣਾ ਜੇ ਹੁਣੇ ਹੀ? ਮੈਂ ਕਿਹਾ, ਨਹੀਂ ਭਾਜੀ, ਵੇਚਣਾ ਨਹੀਂ। ਹੁਣ ਉਹਨੇ ਨਾ ਆਪਣੀ ਸਕਾਰਪੀਓ ਇੱਕ ਪਾਸੇ ਰੱਖਤੀ, ਕਹਿੰਦਾ, ਮੈਂ ਸਕਾਰਪੀਓ ਹੁਣੇ ਛੱਡਦਾ ਵਾਂ ਤੇ ਆਹ ਮੋਟਰਸਾਈਕਲ ਮੈਨੂੰ ਦੇ ਦਿਓ।
ਮੈਂ ਕਿਹਾ ਨਹੀਂ ਭਾਜੀ, ਇਹ ਵਿਕਣ ਵਾਲਾ ਨਹੀਂ ਹੈਗਾ ਜੇ।
ਇੰਨੀ ਕੀਮਤ ਲਾ ਦਿੱਤੀ।
ਇੰਨੀ ਕੀਮਤ ਲਾਤੀ ਉਹਨੇ। ਸਕਾਰਪੀਓ ਲਾ ਕੇ ਨਾ ਸਿੱਧਾ ਹੀ ਕਹਿ ਦਿੱਤਾ ਕਿ ਮੈਂ ਸਕਾਰਪੀਓ ਆਪਣੀ ਛੱਡਦਾ ਜੇ ਤੇ ਤੁਸੀਂ ਮੋਟਰਸਾਈਕਲ ਛੱਡ ਦਿਓ, ਤੁਸੀਂ ਮੈਂ ਸਕਾਰਪੀਓ 'ਤੇ ਚੜ੍ਹ ਜਾਓ ਤੇ ਮੈਂ ਮੋਟਰਸਾਈਕਲ 'ਤੇ ਚੜ੍ਹ ਜਾਂਦਾ ਵਾ। ਮੈਂ ਕਿਹਾ ਨਹੀਂ ਭਾਜੀ, ਇਹ ਸਾਡੇ ਫਾਦਰ ਸਾਹਿਬ ਦਾ ਹੈਗਾ ਵਾ ਤੇ ਅਸੀਂ ਇਹਨੂੰ ਵੇਚ ਨਹੀਂ ਸਕਦੇ।
ਪੁਰਾਣੀ ਮਸ਼ੀਨਰੀ, ਪੁਰਖਾਂ ਦੀ ਜਾਇਦਾਦ ਜਾਂ ਪੁਰਖਾਂ ਦੀਆਂ ਬਣਾਈਆਂ ਚੀਜ਼ਾਂ ਸਾਂਭਣਾ ਬੜਾ ਔਖਾ ਵਾ ਅੱਜ ਦੇ ਸਮੇਂ ਦੇ ਵਿੱਚ, ਪਰ ਇੱਕ ਐਸੇ ਨੌਜਵਾਨ ਦੇ ਨਾਲ ਮਿਲਾਵਾਂਗੇ ਕਿ ਜਿਸ ਨੇ ਆਪਣੇ ਬਾਪ ਦਾ ਇੱਕ ਖਰੀਦਿਆ ਮੋਟਰਸਾਈਕਲ ਅੱਜ ਤੱਕ ਸੰਭਾਲ ਕੇ ਰੱਖਿਆ। ਬਹੁਤ ਸਾਰੇ ਲੋਕ ਆਉਂਦੇ ਨੇ, ਪੈਸੇ ਦਿੰਦੇ ਨੇ, ਪਰ ਉਸ ਨੌਜਵਾਨ ਨੇ ਵੇਚਿਆ ਨਹੀਂ, ਕਦੇ ਸੋਚਿਆ ਵੀ ਨਹੀਂ ਕਿ ਅਸੀਂ ਆਪਣੇ ਬਾਪ ਦਾ ਜਿਹੜਾ ਮੋਟਰਸਾਈਕਲ ਖਰੀਦਿਆ ਉਹ ਵੇਚਣਾ ਵਾ। ਸੰਨ ਉੱਨੀ ਸੌ ਸੱਤਰ ਦੇ ਵਿੱਚ ਲਾਂਚ ਹੁੰਦਾ ਵਾ ਰਾਜਦੂਤ ਜੀ ਟੀ ਐਕਸ, ਤਾਂ ਉਸ ਤੋਂ ਬਾਅਦ ਬੌਬੀ ਫਿਲਮ ਦੇ ਵਿੱਚ ਉਸ ਮੋਟਰਸਾਈਕਲ ਦੇ ਉੱਤੇ ਜਿਹੜੀ ਵਾ ਦਿਖਾਈ ਜਾਂਦੀ ਹੈ ਵੀਡੀਓ ਕਿ ਕਿਸ ਤਰੀਕੇ ਨਾਲ ਹੀਰੋ ਵੱਲੋਂ ਉਸ ਮੋਟਰਸਾਈਕਲ ਦੇ ਉੱਤੇ ਘੁੰਮਿਆ ਜਾਂਦਾ ਵਾ ਜਾਂ ਕਿਸ ਤਰੀਕੇ ਨਾਲ ਉਸ ਫਿਲਮ ਦੇ ਵਿੱਚ ਉਸ ਮੋਟਰਸਾਈਕਲ ਦੇ ਸੀਨ ਨੇ। ਪਰ ਅੱਜ ਵੀ ਜਦੋਂ ਘਰ ਤੋਂ ਬਾਹਰ ਲੈ ਕੇ ਨਿਕਲਦੇ ਨੇ ਤਾਂ ਲੋਕ ਖੜ੍ਹ ਖੜ੍ਹ ਕੇ ਉਸ ਮੋਟਰਸਾਈਕਲ ਨੂੰ ਦੇਖਦੇ ਨੇ। ਬਹੁਤ ਔਖਾ ਹੈ ਪੁਰਖਾਂ ਦੀਆਂ ਚੀਜ਼ਾਂ ਨੂੰ ਸਾਂਭਣਾ, ਬਹੁਤ ਔਖਾ ਵਾ ਪੁਰਖਾਂ ਦੀਆਂ ਬਣਾਈਆਂ ਜਿਹੜੀਆਂ ਚੀਜ਼ਾਂ ਨੇ ਜਾਂ ਮਸ਼ੀਨਰੀ ਹੈ ਜਾਂ ਹੋਰ ਚੀਜ਼ਾਂ ਨੇ, ਉਹਨਾਂ ਨੂੰ ਸੰਭਾਲਣਾ ਅੱਜ ਦੇ ਸਮੇਂ ਦੇ ਵਿੱਚ। ਉਹ ਵੀ ਅੱਜ ਤਾਂ ਲੋਕ ਆਪਣੇ ਘਰ ਦੇ ਵਿੱਚੋਂ ਕਬਾੜ ਕੱਢਦੇ ਨੇ ਕਿ ਇਸ ਕੂੜੇ ਨੂੰ ਘਰੋਂ ਕੱਢ ਦਈਏ, ਵੇਚ ਦਈਏ, ਪਰ ਬਹੁਤ ਸਾਰੇ ਐਸੇ ਲੋਕ ਨੇ ਜਿਹੜੇ ਸੰਭਾਲ ਕੇ ਰੱਖਦੇ ਨੇ। ਐਸਾ ਨੌਜਵਾਨ ਵੀ ਮਿਲਾਵਾਂਗੇ। ਸਭ ਤੋਂ ਪਹਿਲਾਂ ਅਸੀਂ ਉਹ ਉੱਨੀ ਸੌ ਸੱਤਰ ਮਾਡਲ ਮੋਟਰਸਾਈਕਲ ਦਿਖਾ ਦਈਏ ਆਪਣੇ ਦਰਸ਼ਕਾਂ ਦੇ ਨਾਲ ਕਿ ਕਿਸ ਤਰੀਕੇ ਦਾ ਵਾ। ਜੀ ਟੀ ਐਸ ਇੱਕ ਸੌ ਪਚੱਤਰ ਸੀਸੀ ਮੋਟਰਸਾਈਕਲ ਆ, ਤੁਸੀਂ ਦੇਖ ਸਕਦੇ ਹੋ ਇਹਦਾ ਸਾਈਜ਼ ਕਿੱਡਾ ਵਾ, ਸਾਈਜ਼ ਕਿੱਡਾ ਵਾ। ਤਾਂ ਜਦੋਂ ਨਿਕਲਦੇ ਨੇ ਲੈ ਕੇ ਤਾਂ ਲੋਕ ਖੜ੍ਹ ਖੜ੍ਹ ਕੇ ਦੇਖਦੇ ਨੇ, ਤਾਂ ਉਸ ਮੋਟਰਸਾਈਕਲ ਦੇ ਉੱਤੇ ਜ਼ਰੂਰ ਆਪਣੀਆਂ ਤਸਵੀਰਾਂ ਲੈਣੀਆਂ ਚਾਹੁੰਦੇ ਨੇ, ਕਿਉਂਕਿ ਪੁਰਾਣਾ ਦੌਰ ਫਿਰ ਕਿਤੇ ਨਾ ਕਿਤੇ ਨੌਜਵਾਨਾਂ ਨੂੰ ਯਾਦ ਆਉਂਦਾ ਵਾ ਕਿ ਕਿਸ ਤਰੀਕੇ ਦੇ ਨਾਲ ਸਾਡੇ ਬਾਪ, ਫਾਦਰ, ਦਾਦੇ, ਪੜਦਾਦੇ ਕਿਸ ਤਰੀਕੇ ਨਾਲ ਮਸ਼ੀਨਰੀ ਚਲਾਉਂਦੇ ਸੀ। ਇਹ ਮੋਟਰਸਾਈਕਲ ਆ, ਇਸ ਮੋਟਰਸਾਈਕਲ ਦੀ ਖਾਸੀਅਤ ਕੀ ਹੈ, ਗੱਲਬਾਤ ਉਸ ਨੌਜਵਾਨ ਦੇ ਨਾਲ ਕਰਾਂਗੇ, ਪਰ ਮੈਂ ਤਸਵੀਰ ਜ਼ਰੂਰ ਚਾਹੀਏ। ਦੇਖ ਲਓ, ਉਸੇ ਤਰ੍ਹਾਂ ਦਾ ਉੱਨੀ ਸੌ ਸੱਤਰ, ਕਰੀਬ ਕਰੀਬ ਪੰਜਾਹ ਸਾਲ ਦੇ ਲਗਭਗ ਸਮਾਂ ਹੋ ਗਿਆ, ਪਰ ਅੱਜ ਵੀ ਇੱਕ ਕਿੱਕ ਦੇ ਉੱਤੇ ਸਟਾਰਟ ਹੋ ਗਿਆ ਸੀ। ਪਹਿਲੀ ਕਿੱਕ ਮਾਰੀ ਹੈ, ਉਸੇ ਵੇਲੇ ਸਟਾਰਟ ਹੋ ਗਿਆ ਵਾ। ਘਰ ਤੋਂ ਲੈ ਕੇ ਨਿਕਲਦੇ ਨੇ ਜਦੋਂ ਦਿਲ ਕਰਦਾ ਵਾ, ਸ਼ੌਂਕ ਜਾਗਦਾ ਵਾ ਕਿ ਅਸੀਂ ਆਪਣੇ ਬਾਪ ਦੀ ਮਸ਼ੀਨਰੀ 'ਤੇ ਚੜ੍ਹਨਾ ਵਾ, ਤਾਂ ਫਿਰ ਨੌਜਵਾਨ ਜ਼ਰੂਰ ਲੈ ਕੇ ਘਰੋਂ ਨਿਕਲਦੇ ਨੇ। ਤੇ ਲੋਕ ਫਿਰ ਕਹਿੰਦੇ ਨੇ ਕਿ ਭਾਜੀ ਅਸੀਂ ਪਰੇਸ਼ਾਨ ਵੀ ਬਹੁਤ ਕਈ ਵਾਰੀ ਹੁੰਦੇ ਹਾਂ ਜਦੋਂ ਲੈ ਕੇ ਨਿਕਲਦੇ ਹਾਂ। ਜਿੱਥੇ ਅਸੀਂ ਦਸ ਮਿੰਟ ਦਾ ਕੰਮ ਕਰਕੇ ਆਉਣਾ ਹੁੰਦਾ, ਸਾਨੂੰ ਇੱਕ ਇੱਕ ਘੰਟਾ ਲੱਗ ਜਾਂਦਾ ਵਾ। ਲੋਕ ਖੜ੍ਹ ਖੜ੍ਹ ਦੇਖਦੇ ਨੇ ਤੇ ਅਸੀਂ ਫਿਰ ਕਿਸੇ ਨੂੰ ਨਾ ਵੀ ਨਹੀਂ ਕਰਦੇ। ਗੱਲਬਾਤ ਕਰ ਲਾਂਗੇ ਉਸ ਨੌਜਵਾਨ ਦੇ ਨਾਲ। ਸ਼ਾਮ ਜੀ, ਮੋਟਰਸਾਈਕਲ ਦੇਖਿਆ, ਬੜੀ ਮਨ ਨੂੰ ਖੁਸ਼ੀ ਹੋਈ ਆ। ਅੱਜ ਦੇ ਇੱਧਰ ਆ ਜਾਓ, ਉੱਧਰ ਧੁੱਪ ਆ। ਅੱਜ ਦੇ ਸਮੇਂ ਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਲੋਕ ਜਿਹੜੇ ਨੇ ਨੌਜਵਾਨ ਨੇ ਆਪਣੇ ਪੁਰਖਾਂ ਦੀਆਂ ਚੀਜ਼ਾਂ ਬਣਾਈਆਂ ਘਰ ਚੋਂ ਕੱਢ ਦਿੰਦੇ ਨੇ, ਵੇਚ ਦਿੰਦੇ ਨੇ, ਕਬਾੜ ਆ ਜੀ, ਇਹਨੂੰ ਬਾਹਰ ਸੁੱਟੋ, ਪਰ ਤੁਸੀਂ ਆਪਣੇ ਬਾਪ ਦਾ ਮੋਟਰਸਾਈਕਲ ਅਜੇ ਤੱਕ ਰੱਖਿਆ।
ਦੇਖੋ ਜੀ, ਅੱਜ ਕੱਲ੍ਹ ਦਾ ਜਿਹੜਾ ਜ਼ਮਾਨਾ ਹੈਗਾ ਵਾ, ਲੋਕੀ ਵਧੀਆ ਤੋਂ ਵਧੀਆ ਚੀਜ਼ ਜਾਂ ਮੰਨ ਲਓ ਕਿ ਜਿੱਦਾਂ ਕੋਈ ਮੋਟਰਸਾਈਕਲ ਪੁਰਾਣਾ ਹੁੰਦਾ ਕਿ ਇਹ ਦੇ ਦਈਏ ਤਾਂ ਨਵਾਂ ਲੈ ਆਈਏ, ਇਹ ਦੇ ਦਈਏ ਤਾਂ ਨਵਾਂ ਲੈ ਆਈਏ। ਪਰ ਇਹ ਸਾਡੇ ਪਿਤਾ ਜੀ ਜਿਹੜੇ ਹੈਗੇ ਨੇ, ਇਹ ਮੋਟਰਸਾਈਕਲ 'ਤੇ ਇਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਮਤਲਬ ਨੌਕਰੀ ਕਰਕੇ ਰਿਟਾਇਰ ਹੋਏ ਨੇ ਇਸੀ ਮੋਟਰਸਾਈਕਲ 'ਤੇ।
ਠੀਕ ਹੈ। ਔਰ ਇੱਕ ਚੀਜ਼ ਹੋਰ ਹੈ, ਇਹ ਮੋਟਰਸਾਈਕਲ ਕਦੀ ਖਰਾਬ ਨਹੀਂ ਹੋਇਆ, ਕਦੀ ਮੋਟਰਸਾਈਕਲ ਨੇ ਉਹਨਾਂ ਨੂੰ ਧੋਖਾ ਨਹੀਂ ਦਿੱਤਾ, ਠੀਕ ਹੈ। ਪੂਰੇ ਭਰੋਸੇ ਦੇ ਨਾਲ ਮੋਟਰਸਾਈਕਲ ਨੂੰ ਲੈ ਕੇ ਜਾਂਦੇ ਰਹੇ ਨੇ ਅਤੇ ਪੂਰੇ ਭਰੋਸੇ ਦੇ ਨਾਲ ਮੋਟਰਸਾਈਕਲ ਉਹਨਾਂ ਨੂੰ ਘਰ ਲੈ ਕੇ ਆਉਂਦਾ ਰਿਹਾ ਵਾ। ਨਾ ਕਦੀ ਕੋਈ ਡਿੱਗੇ ਨੇ, ਨਾ ਕਦੀ ਮੋਟਰਸਾਈਕਲ ਸਲਿੱਪ ਹੋਇਆ, ਨਾ ਕੋਈ ਗੱਲ ਨਾ ਕੋਈ ਬਾਤ। ਬਹੁਤ ਵਧੀਆ ਮੋਟਰਸਾਈਕਲ ਚੱਲਿਆ ਜੀ। ਔਰ ਅੱਜ ਵੀ ਦੇਖ ਲਓ ਤੁਸੀਂ, ਬਿਲਕੁਲ ਨਵਿਆਂ ਵਰਗਾ ਮੋਟਰਸਾਈਕਲ ਹੈਗਾ ਹੈ, ਠੀਕ ਹੈ। ਔਰ ਸਭ ਤੋਂ ਵੱਡੀ ਚੀਜ਼ ਹੈ ਕਿ ਇਹ ਕਿੱਲ ਦੇ ਨਾਲ ਵੀ ਸਟਾਰਟ ਹੋ ਜਾਂਦਾ ਵਾ, ਕਿੱਲ ਦੇ ਨਾਲ ਸਟਾਰਟ ਹੋ ਜਾਂਦਾ ਵਾ।
ਕਿਹੜੇ ਨਹੀਂ ਸਟਾਰਟ। ਅੱਛਾ, ਇੱਕ ਚੀਜ਼ ਭਾਈ ਦੱਸਿਓ ਕਿ ਕਦੇ ਜਦੋਂ ਲੈ ਕੇ ਨਿਕਲਦੇ ਕਦੇ ਕਿਸੇ ਨੇ ਮੁੱਲ ਨਹੀਂ ਪਾਇਆ ਕਿ ਭਾਈ ਇਹ ਵੇਚਣਾ ਹੀ ਇੰਨੇ ਦਾ ਵੇਚਣਾ ਜੇ?
ਬੜੇ ਲੋਕਾਂ ਨੇ ਡਿਮਾਂਡ ਕੀਤਾ ਜੀ ਸਾਨੂੰ ਦੇ ਦਿਓ ਜੀ, ਠੀਕ ਹੈ। ਕਈ ਵਾਰੀ Facebook 'ਤੇ ਪਿਛਲੇ ਸਾਲ ਜਿੱਦਾਂ ਪਾਇਆ ਹੈ ਤਾਂ ਔਨਲਾਈਨ ਲੋਕੀ ਵੀ ਕਹਿੰਦੇ ਡਿਮਾਂਡ ਕਰਨ ਲੱਗ ਪਏ ਕਿ ਸਾਨੂੰ ਦੇ ਦਿਓ ਜੀ, ਸਾਨੂੰ ਦੇ ਦਿਓ। ਹੁਣ ਸੜਕ 'ਤੇ ਲੈ ਕੇ ਚੱਲੀਦਾ, ਲੋਕੀ ਬੁਲਟ ਮੋਟਰਸਾਈਕਲ ਤੋਂ, ਠਾਰ ਮੋਟਰਸਾਈਕਲ ਤੋਂ ਉੱਤਰ ਉੱਤਰ ਕੇ ਆ ਕੇ, ਠਾਰ ਗੱਡੀਆਂ ਤੋਂ ਉੱਤਰ ਉੱਤਰ ਕੇ ਆ ਕੇ ਫੋਟੋਆਂ ਖਿਚਾਉਂਦੇ ਆ, ਠੀਕ ਹੈ। ਲਿਆਓ ਜੀ ਦੋ ਮਿੰਟ ਆਪਾਂ ਫੋਟੋ ਖਿਚਾ ਲਈਏ, ਆਪਾਂ ਝੂਟਾ ਲੈ ਲਈਏ। ਅਵਲ ਤੈਨੂੰ ਕਿਤੇ ਮਹੀਨੇ ਬਾਅਦ ਇੱਕ ਵਾਰੀ ਕੱਢੀਦਾ ਵਾ, ਉਹ ਜਦੋਂ ਕੱਢੀਦਾ ਨਾ ਤੇ ਦਸ ਮਿੰਟ ਵਾਸਤੇ ਅਗਰ ਜਾਈਦਾ ਘੁੰਮਣ ਫਿਰਨ ਤਾਂ ਇੱਕ ਘੰਟਾ ਲੱਗ ਜਾਂਦਾ ਆਉਂਦੇ ਆਉਂਦੇ ਘਰ ਵਾਪਸ।
ਇਹਦਾ ਸਾਈਜ਼ ਮੈਂ ਦੇਖਿਆ ਕਿ ਛੋਟਾ ਬੱਚਾ ਚੌਦਾਂ ਪੰਦਰਾਂ ਸਾਲ ਦਾ ਬੱਚਾ ਵੀ ਚਲਾ ਸਕਦਾ ਜਿਹੜਾ।
ਹਾਂ, ਬਿਲ ਬਿਲਕੁਲ ਚਲਾ ਸਕਦਾ ਜੀ ਇਹਨੂੰ, ਠੀਕ ਹੈ। ਪਰ ਹਾਈ ਸਪੀਡ ਮੋਟਰਸਾਈਕਲ ਹੈ, ਠੀਕ ਹੈ। ਔਰ ਇਹਦੀ ਸਪੀਡ ਵੀ ਕਾਫੀ ਹੈ ਅਤੇ ਮਾਈਲੇਜ ਵੀ ਬਹੁਤ ਵਧੀਆ ਵਾ ਅਤੇ ਪੂਰੇ ਪਿਕਅਪ ਦੇ ਨਾਲ ਚੱਲਦਾ ਵਾ, ਠੀਕ ਹੈ। ਅਤੇ ਮੇਰੇ ਫਾਦਰ ਸਾਹਿਬ ਯਾਨੀ ਕਿ ਡਬਲ ਸਵਾਰੀ ਇਹਨੂੰ ਕਰਕੇ ਚੱਲਦੇ ਰਹੇ ਨੇ, ਉਹਨਾਂ ਦੇ ਨਾਲ ਇੱਕ ਗਨਮੈਨ ਵੀ ਚੱਲਦਾ ਰਿਹਾ ਮਗਰ ਬਹਿ ਕੇ ਇਸੀ ਮੋਟਰਸਾਈਕਲ 'ਤੇ, ਠੀਕ ਹੈ। ਉਹਨਾਂ ਨੇ ਆਪ ਅੱਗੇ ਬਹਿ ਜਾਣਾ, ਆਪ ਚਲਾਉਣਾ ਉਹਨਾਂ ਨੇ, ਤਾਂ ਗਨਮੈਨ ਪਿੱਛੇ ਬੈਠੇ ਰਹਿਣਾ।
ਅੱਛਾ, ਤੁਸੀਂ ਕਿਹਾ ਕਦੇ ਖਰਾਬ ਨਹੀਂ ਹੋਇਆ, ਪੰਜਾਹ ਸਾਲ ਲਗਾਤਾਰ ਚਲਾਇਆ ਤੇ ਪੰਜਾਹ ਸਾਲ ਦੇ ਵਿੱਚ ਖਰਾਬ ਹੀ ਨਹੀਂ ਹੋਇਆ।
ਨਹੀਂ, ਇਹਦਾ ਮੇਨਟੇਨੈਂਸ ਆਪਾਂ ਆਪਣੇ ਵੱਲੋਂ ਜ਼ਿਆਦਾ ਕਰਾਉਂਦੇ ਹਾਂ, ਪਰ ਮਤਲਬ ਕਦੀ ਰਾਹ ਦੇ ਵਿੱਚ ਨਹੀਂ ਖਰਾਬ ਹੋਇਆ। ਇੱਕ ਹੁੰਦਾ ਨਾ ਕਿ ਹਾਂ ਬੰਦ ਹੋ ਜਾਣਾ, ਮੀਂਹ ਦੇ ਵਿੱਚ ਕੋਈ ਪਾਣੀ ਪੈ ਗਿਆ ਜਾਂ ਕੋਈ ਉਹੋ ਜਿਹੀ ਚੀਜ਼, ਇਹੋ ਜਿਹੀ ਪ੍ਰੋਬਲਮ ਕਦੀ ਨਹੀਂ ਆਈ।
ਅੱਛਾ, ਇਹ ਤੁਸੀਂ ਕਿਹਾ ਕਿੱਲ ਨਾਲ ਸਟਾਰਟ ਹੋ ਜਾਂਦਾ, ਜ਼ਰੂਰ ਸਾਡੇ ਦਰਸ਼ਕਾਂ ਨੂੰ ਦੱਸਿਓ ਸਟਾਰਟ ਕਰਕੇ ਇੱਕ ਵਾਰੀ ਕਿ ਕਿਸ ਤਰੀਕੇ ਨਾਲ ਸਟਾਰਟ ਹੁੰਦਾ ਵਾ ਤੇ ਫਿਰ ਕਿੱਦਾਂ ਇਹ ਜਿਹੜਾ ਵਾ ਇਹ ਚੱਲਦਾ।
ਇਹ ਦੇਖੋ ਜੀ, ਇਹ ਨੋਰਮਲ ਕਿੱਲ ਹੋ ਗਿਆ, ਠੀਕ ਹੈ। ਇਹ ਕਿੱਲ ਆਪਾਂ ਇਹਦੇ ਵਿੱਚ ਲਾ ਦਿੱਤਾ, ਠੀਕ ਹੈ ਜੀ। ਹੁਣ ਅਗਰ ਆਪਾਂ ਇਹਨੂੰ ਕਿੱਲ ਲਗਾ ਕੇ ਔਰ ਇਹ ਤੇਲ ਇਹਦਾ ਔਨ ਕਰਤਾ, ਠੀਕ ਹੈ, ਔਰ ਇਹਨੂੰ ਆਪਾਂ ਇਹ ਪਹਿਲੇ ਕਿੱਕ ਕਿੱਕ ਦੇ ਵਿੱਚ ਸਟਾਰਟ ਹੋ ਗਿਆ ਜੀ, ਠੀਕ ਹੈ। ਸਭ ਤੋਂ ਵੱਡੀ ਗੱਲ ਇੱਕ ਹੈ ਕਿ ਜਿੱਦਾਂ ਅੱਜ ਕੱਲ੍ਹ ਲੋਕੀ ਮੋਟਰਸਾਈਕਲ ਨੂੰ ਤਾ- ਇਹ ਤਾਲੇ ਮਾਰ ਮਾਰ ਕੇ ਰੱਖਦੇ ਆ, ਲੋਕੀ ਲੈ ਜਾਂਦੇ ਆ। ਉਹ ਕਿਹੜਾ ਜ਼ਮਾਨਾ ਸੀ ਕਿ ਇਹ ਦੇਖ ਲਓ ਕਿੱਲ ਨਾਲ ਸਟਾਰਟ ਹੁੰਦਾ ਸੀ, ਪਰ ਲੋਕੀ ਇਮਾਨਦਾਰ ਹੁੰਦੇ ਸੀ, ਕੋਈ ਨਹੀਂ ਖੜਦੇ ਸੀ, ਠੀਕ ਹੈ। ਅੱਜ ਕੱਲ੍ਹ ਦਾ ਮਾਹੌਲ ਤੁਹਾਨੂੰ ਪਤਾ ਹੀ ਕਿਹੋ ਜਿਹਾ ਹੋ ਗਿਆ ਵਾ, ਠੀਕ ਹੈ। ਤਾਲਾ ਤੋੜ ਕੇ ਵੀ ਲੋਕੀ ਲੈ ਜਾਂਦੇ ਆ, ਹੂੰ, ਇਹੋ ਜਿਹਾ।
ਜਦੋਂ ਜਦੋਂ ਚਲਾਉਂਦੇ ਮੈਂ ਦੇਖਿਆ ਘਰ 'ਚ ਹੋਰ ਵੀ ਬਹੁਤ ਸਾਰੀਆਂ ਬਾਈਕਾਂ, ਪਰ ਜ਼ਿਆਦਾ ਆਨੰਦ ਕਿਹਦਾ ਆਉਂਦਾ ਚਲਾਉਣ ਦਾ, ਇਹਦਾ ਆਉਂਦਾ ਕਿ ਜਾਂ ਉਹ ਬਾਕੀ?
ਨਹੀਂ ਨਹੀਂ, ਇਹਦਾ ਤਾਂ ਇੱਕ ਆਨੰਦ ਹੀ ਵੱਖਰਾ ਹੈ ਜੀ, ਇਹਦਾ ਤਾਂ ਇੱਕ ਆਪਣਾ ਆਨੰਦ ਹੈ, ਠੀਕ ਹੈ। ਇਹ ਤਾਂ ਜਿਹੜੀ ਗਲੀ ਤੋਂ ਲੰਘ ਜਾਂਦਾ ਨਾ, ਸਾਰੇ ਕਹਿੰਦੇ ਤਿਵਾੜੀ ਸਾਹਿਬ ਦਾ ਮੋਟਰਸਾਈਕਲ ਜਾ ਰਿਹਾ ਜੀ। ਕਈ ਜਿਹੜੇ ਮੈਨੂੰ ਨਹੀਂ ਵੀ ਪਛਾਣਦੇ ਨਾ, ਉਹ ਕਹਿੰਦੇ ਤਿਵਾੜੀ ਸਾਹਿਬ ਦੇ ਬੇਟੇ ਤੁਸੀਂ, ਇਹ ਮੋਟਰਸਾਈਕਲ ਤਿਵਾੜੀ ਸਾਹਿਬ ਕੋਲ ਹੁੰਦਾ ਸੀ, ਠੀਕ ਹੈ। ਸਾਰੇ ਜਾਣੇ ਨਾ ਇਹ ਮੋਟਰਸਾਈਕਲ ਦੀ ਪਹਿਚਾਣ ਹੀ ਇੱਕ ਵੱਖਰੀ ਹੈ ਜੀ, ਠੀਕ ਹੈ।
ਅੱਛਾ, ਕਦੇ ਵੇਚਣ ਦਾ ਖਿਆਲ ਨਹੀਂ ਆਇਆ ਮਨ 'ਚ?
ਨਾ ਨਾ, ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ। ਇਹ ਮੋਟਰਸਾਈਕਲ ਤਾਂ ਬਿਲਕੁਲ ਨਹੀਂ ਵੇਚਣਾ, ਠੀਕ ਹੈ। ਇਹਨੂੰ ਜੀ ਸਾਂਭ ਸੰਭਾਲ ਦੇਖ ਸਕਦੇ ਹੋ ਤੁਸੀਂ, ਅੱਜ ਵੀ ਨਿਕਲ ਜਿਹੜਾ ਇਹਦਾ ਬਿਲਕੁਲ ਲਿਸਕਦਾ ਪਿਆ ਵਾ, ਸਾਂਭ ਸੰਭਾਲ ਪੂਰਾ ਕਰੀਦਾ ਇਹਦਾ ਤੇ ਰੱਖਿਆ ਵਾ।
ਟਾਇਰ ਸ਼ਾਇਦ ਦੁਬਾਰਾ ਨਵੇਂ ਪਵਾਤੇ ਆ।
ਹਾਂਜੀ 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 ਟਾਇਰ ਟਾਇਰ ਟੂਰ ਸਾਰੇ ਨਵੇਂ ਪਵਾ ਕੇ ਤੇ ਫੁੱਲ ਮੇਨਟੇਨੈਂਸ ਦੇ ਵਿੱਚ ਇਹਨੂੰ ਰੱਖਿਆ ਜੀ।
ਅੱਛਾ, ਇਹ ਪਤਾ ਲੱਗਾ ਸੀ ਕਿ ਸਭ ਤੋਂ ਪਹਿਲਾਂ ਗਿਆਰਾਂ ਲਗਭਗ ਮੋਟਰਸਾਈਕਲ ਇੱਥੇ ਹੋਏ ਸੀ ਲਾਂਚ, ਜਿਨ੍ਹਾਂ ਦੇ ਵਿੱਚ ਇੱਕ ਤੁਸੀਂ ਵੀ ਖਰੀਦਿਆ।
ਹਾਂਜੀ ਹਾਂਜੀ ਫਾਦਰ ਸਾਹਿਬ ਨੇ ਖਰੀਦਿਆ ਜੀ, ਯਾਨੀ ਕਿ ਸਾਡੇ ਜਨਮ ਤੋਂ ਬਰਥ ਤੋਂ ਪਹਿਲੇ ਦਾ ਮੋਟਰਸਾਈਕਲ ਹੈ। ਠੀਕ ਹੈ ਜੀ।
ਜੀ ਬਿਲਕੁਲ, ਭਾਈ ਨੇ ਛੋਟੇ ਗੱਲਬਾਤ ਕਰ ਲਾਂਗੇ। ਭਾਈ ਸਾਹਿਬ, ਪਾਪਾ ਨੂੰ ਫਿਰ ਫਿਲਮ ਵੱਲ ਵੇਖ ਕੇ ਸ਼ੌਂਕ ਜਾਗ ਗਿਆ ਕਿ ਫਿਲਮ ਦੇ ਵਿੱਚ ਬੌਬੀ ਫਿਲਮ ਪਿਕਚਰ ਦੇ ਵਿੱਚ ਹੈਗਾ ਸੀ?
ਨਹੀਂ ਨਹੀਂ, ਫਿਲਮ ਦਾ ਤਾਂ ਉਹਨਾਂ ਨੂੰ ਸ਼ੌਂਕ ਨਹੀਂ ਹੈਗਾ ਸੀ। ਇਹ ਉਹਨਾਂ ਦੀ ਪਸੰਦ ਹੈ, ਇਹ ਸਾਡਾ ਮਾਣ ਹੈ, ਇਹ ਸਾਡੀ ਸ਼ਾਨ ਹੈ। ਇਹ ਮਤਲਬ ਕਹਿ ਨਹੀਂ ਸਕਦੇ ਆ ਕਿ ਇਹ ਸਮਝ ਲਓ ਚਾਰ ਭਰਾ ਹੈਗੇ ਆਪਾਂ, ਵੱਡੇ ਬ੍ਰਦਰ ਜਿਹੜੇ ਪੰਜਾਬ ਪੁਲਿਸ ਦੇ ਵਿੱਚ ਚੰਡੀਗੜ੍ਹ ਹੈਗੇ ਨੇ, ਉਹ ਵੀ ਆਉਂਦੇ ਨੇ ਨਾ ਜਦੋਂ, ਉਹ ਵੀ ਮਤਲਬ ਸਾਰੀਆਂ ਗੱਡੀਆਂ ਨੂੰ ਛੱਡ ਕੇ ਉਹ ਵੀ ਕਹਿੰਦੇ ਨੇ ਕਿ ਯਾਰ ਹੁਣ ਆਏ ਆ ਤੇ ਇੱਕ ਗੇੜੀ ਇਹਦੇ ਤੇ ਲਾ ਹੀ ਲਈਏ, ਤੇ ਮਤਲਬ ਗੱਲ ਹੀ ਇਹਦੀ ਵੱਖਰੀ ਹੈਗੀ ਜੇ।
ਇੱਕ ਗੇੜੀ ਇੱਥੇ ਲਾ। ਅੱਛਾ, ਲੋਕ ਜਦੋਂ ਖੜ ਕੇ ਫੋਟੋ ਖਿਚਾਉਣ ਲਈ ਕਹਿੰਦੇ, ਫਿਰ ਮਨ ਨੂੰ ਇੱਕ ਵੱਖਰੀ ਖੁਸ਼ੀ ਹੁੰਦੀ ਹੈ ਕਿ ਯਾਰ ਸਾਡਾ ਇੱਕ ਪੁਰਾਣਾ ਮੋਟਰਸਾਈਕਲ ਆ, ਪੰਜਾਹ ਸਾਲ ਪੁਰਾਣਾ, ਲੋਕ ਐਡੇ ਮਹਿੰਗੇ, ਜਿੱਦਾਂ ਤੁਹਾਡੇ ਭਾਈ ਨੇ ਦੱਸਿਆ ਕਿ ਮਹਿੰਗੇ ਮਹਿੰਗੇ ਮੋਟਰਸਾਈਕਲ ਤੋਂ ਉਤਰ ਕੇ ਤੇ ਫੋਟੋ ਖਿਚਾਉਂਦੇ ਆ, ਤਾਂ ਮਨ ਨੂੰ ਇੱਕ ਖੁਸ਼ੀ ਵੱਖਰੀ ਹੁੰਦੀ।
ਬਿਲਕੁਲ ਬਿਲਕੁਲ ਭਾਜੀ, ਬਹੁਤ ਖੁਸ਼ੀ ਹੁੰਦੀ ਆ। ਮੈਂ ਨਾ ਤੁਹਾਨੂੰ ਦੱਸਦਾ ਵਾ, ਕਰੀਬ ਕਰੀਬ ਦੋ ਸਾਲ ਪਹਿਲੇ ਨਾ ਇਸ ਇਹਨੂੰ ਮੈਂ ਲੈ ਕੇ ਨਾ ਬਾਈਪਾਸ ਵਾਲੇ ਪਾਸੇ ਗਿਆ ਸੀ। ਇਹ ਸਕਾਰਪੀਓ ਦੇ ਇੱਕ ਬੰਦਾ ਨਿਕਲਦਾ ਵਾ, ਉਹ ਮੈਨੂੰ ਰੋਕਦਾ ਵਾ ਤੇ ਮੇਰੇ ਮੈਨੂੰ ਇਹਦੇ ਬਾਰੇ ਪੁੱਛਣਾ ਸ਼ੁਰੂ ਕਰ ਦਿੰਦਾ ਵਾ। ਤੇ ਮੈਂ ਕਿਹਾ ਭਾਜੀ ਮੈਨੂੰ ਇਹਦੇ ਬਾਰੇ ਜ਼ਿਆਦਾ ਨਹੀਂ ਪਤਾ ਹੈਗਾ, ਮੇਰੇ ਫਾਦਰ ਸਾਹਿਬ ਦਾ ਮੋਟਰਸਾਈਕਲ ਹੈ। ਕਹਿੰਦਾ ਭਾਜੀ ਵੇਚਣਾ ਜੇ ਹੁਣੇ ਹੀ? ਮੈਂ ਕਿਹਾ ਨਹੀਂ ਭਾਜੀ ਵੇਚਣਾ ਨਹੀਂ। ਹੁਣ ਉਹਨੇ ਨਾ ਆਪਣੀ ਸਕਾਰਪੀਓ ਇੱਕ ਪਾਸੇ ਰੱਖਤੀ, ਕਹਿੰਦਾ ਮੈਂ ਸਕਾਰਪੀਓ ਹੁਣੇ ਛੱਡਦਾ ਵਾਂ ਤਾਂ ਮੋਟਰਸਾਈਕਲ ਮੈਨੂੰ ਦੇ ਦਿਓ। ਮੈਂ ਕਿਹਾ ਨਹੀਂ ਭਾਜੀ, ਇਹ ਵਿਕਣ ਵਾਲਾ ਨਹੀਂ ਹੈਗਾ ਜੇ।
ਇੰਨੀ ਕੀਮਤ ਲਾ ਦਿੱਤੀ।
ਇੰਨੀ ਕੀਮਤ ਲਾਤੀ ਉਹਨੇ ਸਕਾਰਪੀਓ ਲਾ ਕੇ ਨਾ ਸਿੱਧਾ ਹੀ ਕਹਿ ਦਿੱਤਾ ਕਿ ਮੈਂ ਸਕਾਰਪੀਓ ਆਪਣੀ ਛੱਡਦਾ ਜੇ ਤੇ ਤੁਸੀਂ ਮੋਟਰਸਾਈਕਲ ਛੱਡ ਦਿਓ, ਤੁਸੀਂ ਮੈਂ ਸਕਾਰਪੀਓ 'ਤੇ ਚੜ੍ਹ ਜਾਓ ਤੇ ਮੈਂ ਮੋਟਰਸਾਈਕਲ 'ਤੇ ਚੜ੍ਹ ਜਾਂਦਾ ਵਾਂ। ਮੈਂ ਕਿਹਾ ਨਹੀਂ ਭਾਜੀ, ਇਹ ਸਾਡੇ ਫਾਦਰ ਸਾਹਿਬ ਦਾ ਹੈਗਾ ਵਾ ਤੇ ਅਸੀਂ ਇਹਨੂੰ ਵੇਚ ਨਹੀਂ ਸਕਦੇ।
ਜੀ ਬਿਲਕੁਲ, ਇਹ ਬਾਪ ਦਾ ਗਹਿਣਾ ਹੀ ਕਹਿ ਸਕਦੇ ਹਾਂ ਅਸੀਂ, ਮਸ਼ੀਨਰੀ ਸੀ, ਬਾਪ ਨੇ ਖਰੀਦੀ ਪਰ ਇਹ ਬੱਚਿਆਂ ਨੂੰ ਦੇ ਦਿੱਤੀ, ਪਰ ਬੱਚਿਆਂ ਨੇ ਵੀ ਉਸੇ ਤਰੀਕੇ ਨਾਲ ਸੰਭਾਲ ਕੇ ਰੱਖੀ ਹੈ। ਉਹਨਾਂ ਨੇ ਕਿਹਾ ਸਕਾਰਪੀਓ ਦਾ ਬਰਾਬਰ ਤੇ ਇਸ ਨੂੰ ਲੈ ਰਹੇ ਸੀ, ਪਰ ਅਸੀਂ ਫਿਰ ਵੀ ਨਹੀਂ ਵੇਚਿਆ ਕਿਉਂਕਿ ਬਾਪ ਦਾ ਸੀ, ਬਾਪ ਨੇ ਕਿਹਾ ਸੀ ਪੁੱਤ ਸੰਭਾਲ ਕੇ ਰੱਖਣਾ। ਆਪ ਤਾਂ ਨਹੀਂ ਖੈਰ ਚਲਾਉਂਦੇ ਹੁਣ, ਪਰ ਹੁਣ ਬੱਚੇ ਚਲਾਉਂਦੇ ਨੇ। ਜਦੋਂ ਲੈ ਕੇ ਨਿਕਲਦੇ ਨੇ ਉਸੇ ਤਰੀਕੇ ਨਾਲ ਲੋਕ ਖੜ੍ਹ ਖੜ੍ਹ ਦੇਖਦੇ ਨੇ ਤਾਂ ਫੋਟੋਆਂ ਲੈਂਦੇ ਨੇ। ਜ਼ਰੂਰੀ ਹੈ ਕਿ ਸਾਨੂੰ ਪੁਰਾਣੀਆਂ ਚੀਜ਼ਾਂ ਜ਼ਰੂਰ ਸੰਭਾਲ ਕੇ ਰੱਖਣੀਆਂ ਚਾਹੀਦੀਆਂ ਜਿਹੜੇ ਸਾਡੇ ਪੁਰਖਾਂ ਵੱਲੋਂ ਬਣਾਈਆਂ ਗਈਆਂ ਨੇ। ਅੱਜ ਕੱਲ੍ਹ ਬਹੁਤ ਘੱਟ ਲੋਕ ਨੇ, ਪਰ ਜਿਹੜੇ ਸੰਭਾਲਦੇ ਨੇ, ਪਤਾ ਉਹਨਾਂ ਨੂੰ ਹੁੰਦਾ ਵਾ ਕਿ ਉਸ ਪੁਰਾਣੀ ਮਸ਼ੀਨਰੀ ਦੀ ਜਾਂ ਪੁਰਾਣੇ ਸਮਾਨ ਦੀ ਕਿੰਨੀ ਕੁ ਕਦਰ ਜਾਣੀ ਜਾਂਦੀ ਹੈ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, daily post punjabi, ਬਟਾਲਾ।